ਦਾਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਪਰ ਦਾਤੇ ਦੇ ਹੱਥਾਂ ਤੱਕ ਪਹੁੰਚ ਸਕੀਏ, ਦਾਤੇ ਦੀ ਦਾਤ ਪ੍ਰਾਪਤ ਕਰ ਸਕੀਏ, ਉਸ ਦੀ ਸਿਫਤੋ ਸਲਾਹ ਕਰ ਸਕੀਏ, ਉਸ ਨੂੰ ਜਾਣ ਸਕੀਏ, ਸੰਤ ਮਦਦਗਾਰ ਨੇ। ਪ੍ਰਥਮ ਮਨੁੱਖ ਦੀ ਕੋਸ਼ਿਸ਼ ਹੋਵੇ ਸਤਸੰਗ ਤੱਕ ਪਹੁੰਚਣਾ, ਗੁਰੂ ਤੱਕ ਪਹੁੰਚਣਾ। ਫਿਰ ਗੁਰੂ ਦਾ ਇਹ ਕੰਮ ਹੈ ਅਭਿਆਸੀ ਨੂੰ, ਸਾਧਕ ਨੂੰ ਰਾਮ ਤੱਕ ਪਹੁੰਚਾ ਦੇਣਾ, ਪ੍ਰਮਾਤਮਾ ਤੱਕ ਪਹੁੰਚਾ ਦੇਣਾ। ਤੋ ਸੰਤ ਸਹਾਈ RAM ਕੇ, ਕਰ ਕਿਰਪਾ ਦਿਆ ਮਿਲਾਏ, ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਹਿਰਦੇ ਦੀ ਸੇਜਾ ਹੁਣ ਸੁੱਖਾਂ ਨਾਲ ਭਰ ਗਈ ਹੈ, ਸੁਹਾਵਣੀ ਹੋ ਗਈ ਹੈ, ਹੁਣ ਦੁੱਖਾਂ ਲਈ ਕੋਈ ਥਾਂ ਨਹੀਂ ਰਹੀ। ਦਰਅਸਲ ਮਨੁੱਖ ਤਨ ਕਰਕੇ ਤੇ ਇਤਨਾ ਪੀੜਤ ਨਹੀਂ ਹੈ ਸਾਰੀ ਦੁਨੀਆ ਵਿੱਚ ਜਿਤਨਾ ਮਨ ਕਰਕੇ ਪੀੜਤ ਹੈ। ਤਨ ਦੇ ਤਲ ਤੇ ਇਤਨੇ ਰੋਗ ਨਹੀਂ ਜਿਤਨੇ ਮਾਨਸਿਕ ਰੋਗ ਨੇ। ਇਹ ਤਨ ਕਰਕੇ ਇਤਨਾ ਦੁਖੀ ਨਹੀਂ ਹੈ ਜਿਤਨਾ ਮਨ ਕਰਕੇ ਹੈ। ਤੋ ਹਿਰਦੇ ਦੀ ਸੇਜਾ ਦੇ ਉੱਤੇ ਸਾਹਿਬ ਕਹਿੰਦੇ ਨੇ ਸੁੱਖ ਹੀ ਸੁੱਖ ਪ੍ਰਗਟ ਹੋ ਗਏ। ਇਸ ਵਾਸਤੇ ਸੇਜਾ ਸੁਹਾਵਣੀ ਹੋ ਗਈ ਹੈ, ਹੁਣ ਦੁੱਖਾਂ ਲਈ ਕੋਈ ਥਾਂ ਨਹੀਂ ਰਹੀ, ਕੋਈ ਟਿਕਾਣਾ ਨਹੀਂ ਰਿਹਾ। ਨਸ ਵੰਜੋ ਕਿਲ ਵੇਖੋ ਕਰਤਾ ਘਰ ਆਇਆ। ਐ ਪਾਪ ਐ ਦੁੱਖੋ ਨਸ ਜਾਓ, ਭੱਜ ਜਾਓ। ਹੁਣ ਹਿਰਦੇ ਦੀ ਸੇਜਾ ਤੇ ਆਨੰਦ ਦੇ ਸੋਮੇ, ਆਨੰਦ ਦੇ ਦਾਤੇ, ਆਨੰਦ ਦੇ ਸਾਗਰ ਪਰਿਪੂਰਨ ਪ੍ਰਮਾਤਮਾ ਆਣ ਬਿਰਾਜੇ ਨੇ, ਉਹਦੇ ਗੁਣਾਂ ਦਾ ਵਾਸਾ ਹੋ ਗਿਆ। ਹੁਣ ਤੁਸੀਂ ਰੁਖਸਤ ਹੋਵੋ, ਹੁਣ ਤੁਹਾਡੇ ਲਈ ਕੋਈ ਥਾਂ ਨਹੀਂ, ਹੁਣ ਤੁਹਾਡੇ ਲਈ ਕੋਈ ਟਿਕਾਣਾ ਨਹੀਂ। ਇੱਛ ਪੁਨੀ ਵੱਡ ਭਾਗਣੀ, ਵਰ ਪਾਇਆ ਹਰ ਰਾਏ। ਸਾਹਿਬ ਇੱਥੇ ਫਰਮਾਨ ਕਰਦੇ ਨੇ, ਵੱਡੀਆਂ ਭਾਗਾਂ ਵਾਲੀ ਇਸ ਜੀਵ ਰੂਪੀ ਕਾਮਣ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ। ਦਰਅਸਲ ਇੱਛਾ ਦਾ ਪੂਰਨ ਹੋਣਾ ਇੱਛਾਵਾਂ ਦਾ ਪੂਰਨ ਹੋਣਾ ਨਹੀਂ ਹੈ, ਪਰਮਾਤਮਾ ਦਾ ਮਿਲਣਾ ਹੀ ਸਾਰੀਆਂ ਇੱਛਾਵਾਂ ਦੀ ਪੂਰਨਤੀ ਹੈ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਜੈਸੇ ਉਸ ਅਗੰਮ ਦੀ ਪ੍ਰਾਪਤੀ ਹੁੰਦੀ ਹੈ, ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਮਾਨੋ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ, ਸਾਰੇ ਸੁੱਖ ਪ੍ਰਾਪਤ ਹੋ ਗਏ। ਤਾਂ ਸਤਿਗੁਰ ਇੱਥੇ ਪਏ ਫਰਮਾਨ ਕਰਦੇ ਨੇ, ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ, ਵੱਡਿਆਂ ਭਾਗਾਂ ਵਾਲੀ ਇਹ ਜੀਵ ਇਸਤਰੀ, ਇਸ ਨੂੰ ਵਰ ਦੀ ਪ੍ਰਾਪਤੀ ਹੋ ਗਈ, ਹਰੀ ਰਾਏ ਦੀ ਪ੍ਰਾਪਤੀ ਹੋ ਗਈ। ਮਿਲ ਸਈਆ ਮੰਗਲ ਗਾਵਈ ਗੀਤ ਗੋਵਿੰਦ ਅਲਾਈ।
ਇਹ ਜੀਵ ਰੂਪੀ ਇਸਤਰੀ ਹੁਣ ਸਾਧ ਰੂਪੀ ਸਹੇਲੀਆਂ ਦੇ ਵਿੱਚ ਬੈਠ ਕੇ ਪ੍ਰਭੂ ਦੇ ਮੰਗਲ ਗਾ ਰਹੀ ਹੈ, ਈਸ਼ਵਰ ਦੀ ਧੁਨ ਅਲਾਪ ਰਹੀ ਹੈ। ਇਸ ਤਰ੍ਹਾਂ ਹਰ ਵਕਤ ਈਸ਼ਵਰਮਈ ਮਾਹੌਲ ਬਣਿਆ ਹੋਇਆ ਹੈ, ਈਸ਼ਵਰਮਈ ਵਾਤਾਵਰਣ ਬਣਿਆ ਹੋਇਆ ਹੈ। ਹਰ ਜੇਹਾ ਅਵਰ ਨ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਸੰਗਤ ਵਿੱਚ ਗੀਤ ਗਾਉਂਦਿਆਂ ਗਾਉਂਦਿਆਂ ਇੱਕ ਅਨੁਭਵ ਪ੍ਰਾਪਤ ਹੋਇਆ ਕਿ ਹਰੀ ਜੈਸਾ ਹੋਰ ਕੋਈ ਵੀ ਨਹੀਂ। ਚਾਹੇ ਕੋਈ ਗੁਣਵਾਨ ਹੈ, ਸਮਰੱਥ ਹੈ, ਦਾਨੀ ਹੈ, ਗਿਆਨੀ ਹੈ, ਸਾਧਕ ਹੈ, ਸਿੱਧ ਹੈ, ਪਰ ਕੋਈ ਵੀ ਹਰੀ ਜੈਸਾ ਨਹੀਂ, ਕਿਉਂਕਿ ਹਰੀ ਤੋਂ ਹੀ ਸਾਰੇ ਸਿੱਧ ਪੈਦਾ ਹੁੰਦੇ ਨੇ, ਸਾਧੂ ਪੈਦਾ ਹੁੰਦੇ ਨੇ, ਸੰਤ ਪੈਦਾ ਹੁੰਦੇ ਨੇ, ਤੀਰਥ ਪੈਦਾ ਹੁੰਦੇ ਨੇ। ਸਭ ਕੁਝ ਦਾ ਦਾਤਾ ਤੇ ਈਸ਼ਵਰ ਹੀ ਹੈ। ਇਸ ਵਾਸਤੇ ਈਸ਼ਵਰ ਜੈਸਾ ਹੋਰ ਕੋਈ ਵੀ ਨਹੀਂ। ਹਲਤ ਪਲਤ ਸਵਾਰੀਆਂ ਨਿਹਚਲ ਦਿੱਤੀਆਂ ਜਾਏ। ਸਾਹਿਬ ਕਹਿੰਦੇ ਉਸ ਪਰਿਪੂਰਨ ਪ੍ਰਮਾਤਮਾ ਨੇ ਲੋਕ ਸੁਹੇਲਾ ਕਰ ਦਿੱਤਾ, ਪਰਲੋਕ ਸੁਹੇਲਾ ਕਰ ਦਿੱਤਾ, ਤਨ ਵੀ ਸੁਖੀ ਕਰ ਦਿੱਤਾ, ਮਨ ਵੀ ਸੁਖੀ ਕਰ ਦਿੱਤਾ। ਸੰਸਾਰ ਦੇ ਤਲ ਤੇ ਸਹੂਲਤਾਂ ਪੈਦਾ ਹੋ ਗਈਆਂ ਔਰ ਆਤਮਿਕ ਤਲ ਤੇ ਰੂਹਾਨੀ ਆਨੰਦ ਦੀ ਜੋ ਹੈ ਪ੍ਰਾਪਤੀ ਹੋ ਗਈ। ਲੋਕ ਤੇ ਪਰਲੋਕ ਇਸ ਤਰੀਕੇ ਨਾਲ ਜੋ ਹੈ ਸਵਰਦਾ ਹੈ। ਸੰਸਾਰ ਦੇ ਸਹੂਲਤਾਂ ਪ੍ਰਾਪਤ ਹੋ ਜਾਣ ਤੇ ਸਹੂਲਤਾਂ ਸਾਰੀਆਂ ਧਨ ਦੇ ਆਸਰੇ ਤੇ ਖੜੀਆਂ ਨੇ। ਉਪਜੀਵਕਾ ਲਈ ਪੂਰਨ ਧਨ ਹੋਵੇ ਤੇ ਮਨ ਦੇ ਸੰਤੋਖ ਹੋਵੇ, ਲੋਕ ਸੁਹੇਲਾ ਹੋ ਗਿਆ। ਤੇ ਮਨ ਵਿੱਚ ਪ੍ਰਭੂ ਦਾ ਨਾਮ ਹੋਵੇ, ਪ੍ਰਭੂ ਚਿੰਤਨ ਹੋਵੇ, ਤਾਂ ਪਰਲੋਕ ਸੁਹੇਲਾ ਹੋ ਗਿਆ। ਇਸ ਤਰ੍ਹਾਂ ਤਨ ਵੀ ਸੁਖੀ ਹੋ ਜਾਂਦਾ ਹੈ, ਮਨ ਵੀ ਸੁਖੀ ਹੋ ਜਾਂਦਾ ਹੈ। ਸਾਹਿਬ ਕਹਿੰਦੇ ਨੇ ਉਸ ਪਰਿਪੂਰਨ ਪ੍ਰਮਾਤਮਾ ਨੇ ਸਾਡਾ ਲੋਕ ਪਰਲੋਕ ਸੁਹੇਲਾ ਕਰ ਦਿੱਤਾ ਹੈ, ਸਫਲ ਕਰ ਦਿੱਤਾ ਹੈ। ਸੰਸਾਰ ਸਾਗਰ ਤੇ ਰਖੀਆਂ ਬਹੁੜ ਨਾ ਜਨਮੇ ਧਾਇ। ਸੰਸਾਰ ਦੇ ਵਿੱਚ ਇਹ ਜੋ ਚੱਕਰ ਦੀ ਤਰ੍ਹਾਂ ਬਾਰ-ਬਾਰ ਆਵਣਾ ਸੀ, ਜਾਵਣਾ ਸੀ, ਆਵਣਾ ਸੀ, ਜਾਵਣਾ ਸੀ, ਔਰ ਉਸ ਚੱਕਰ ਦੇ ਜੋ ਅਸੀਂ ਪਏ ਹੋਏ ਸੀ, ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਇਹ ਜੋ ਇਸ ਚੱਕਰ ਦੇ ਵਿੱਚ ਭਟਕਣਾ ਹਮੇਸ਼ਾ ਦੀ ਬਣੀ ਹੋਈ ਸੀ, ਉਸ ਪਰਿਪੂਰਨ ਪ੍ਰਮਾਤਮਾ ਨੇ ਇਸ ਚੱਕਰ ਦੇ ਚੋਂ ਕੱਢ ਦਿੱਤਾ ਹੈ, ਇਸ ਸਾਗਰ ਤੋਂ ਪਾਰ ਕਰ ਦਿੱਤਾ ਹੈ। ਮੁੜ ਕੇ ਜਨਮਾਂ ਦੀ ਧਾਵਣਾ ਨਹੀਂ, ਜਨਮਾਂ ਦੀ ਭਟਕਣਾ ਨਹੀਂ, ਉਹ ਚੱਕਰ ਨਹੀਂ। ਜੇਵਾ ਏਕ ਅਨੇਕ ਗੁਣ ਤਰੇ ਨਾਨਕ ਚਰਣੀ ਪਾਏ। ਹੇ ਪਰਿਪੂਰਨ ਪ੍ਰਮਾਤਮਾ, ਤੇਰੇ ਗੁਣ ਤੇ ਅਨੇਕਾਂ ਨੇ, ਪਰ ਤੇਰੇ ਗੁਣਾਂ ਦਾ ਉਚਾਰਨ ਕਰਨ ਲਈ, ਕਥਨ ਕਰਨ ਲਈ ਮੇਰੇ ਕੋਲ ਰਸਨਾ ਸਿਰਫ ਇੱਕੋ ਹੀ ਹੈ। ਇਸ ਵਾਸਤੇ ਪੂਰੇ ਦੇ ਪੂਰੇ ਤੇਰੇ ਗੁਣ ਆਂਕਣੇ, ਬਿਆਨ ਕਰਨੇ ਬਹੁਤ ਔਖੇ ਨੇ, ਬਹੁਤ ਔਖੇ ਨੇ। ਰਸਨਾ ਇੱਕ ਹੈ। ਕਹਿੰਦੇ ਨੇ ਜਦ ਰਸਨਾ ਗਾਂਦਿਆਂ ਗਾਂਦਿਆਂ ਰਸ ਨੂੰ ਉਜਾਗਰ ਕਰ ਬੈਠਦੀ ਹੈ, ਭਾਵ ਰਸ ਨਾਲ ਭਰ ਜਾਂਦੀ ਹੈ, ਤਾਂ ਉਸ ਦੇ ਅੰਦਰ ਇੱਕ ਲੋਭ ਪੈਦਾ ਹੁੰਦਾ ਹੈ, ਹੋਰ ਗਾਵਾਂ, ਹੋਰ ਗਾਵਾਂ, ਹੋਰ ਗੁਣਾਂ ਦਾ ਉਚਾਰਨ ਕਰਾਂ।
ਔਰ ਉੱਥੇ ਅਭਿਆਸੀ ਦੇ ਮਨ ਵਿੱਚ ਇਹ ਖਿਆਲ ਵੀ ਪੈਦਾ ਹੋ ਜਾਏ, ਕਾਸ਼ ਕਿਧਰੇ ਕਰੋੜਾਂ ਜ਼ਬਾਨਾਂ ਮੇਰੇ ਕੋਲ ਹੁੰਦੀਆਂ ਤੇ ਪ੍ਰਭੂ ਦੇ ਮੈਂ ਗੀਤ ਗਾਉਂਦਾ, ਕਿਧਰੇ ਕਰੋੜਾਂ ਮੇਰੇ ਕੋਲ ਕੰਨ ਹੁੰਦੇ ਤੇ ਮੈਂ ਕਰੋੜਾਂ ਕੰਨਾਂ ਨਾਲ ਉਸ ਦੀ ਉਸਤਤੀ ਸੁਣਦਾ। ਕੋਟ ਕਰਨ ਦੀਜੇ ਪ੍ਰਭ ਸੁਆਮੀ, ਹਰ ਜਸ ਸੁਣੀਏ ਅਬਿਨਾਸੀ RAM। ਤੋ ਇਸ ਤਰ੍ਹਾਂ ਅਭਿਆਸੀ ਦੇ ਮਨ ਵਿੱਚ ਇੱਕ ਲਾਲਸਾ ਪੈਦਾ ਹੁੰਦੀ ਹੈ, ਹੇ ਪ੍ਰਭੂ, ਅਨੰਤ ਗੁਣਾਂ ਦਾ ਤੂੰ ਮਾਲਕ ਹੈ, ਪਰ ਤੇਰੇ ਗੁਣਾਂ ਨੂੰ ਗਾਇਨ ਕਰ ਸਕਾਂ ਮੇਰੇ ਕੋਲ ਕੇਵਲ ਇੱਕੋ ਹੀ ਰਸਨਾ ਹੈ, ਇੱਕ ਜ਼ਬਾਨ ਨਾਲ ਤੇਰੇ ਅਨੰਤ ਗੁਣਾਂ ਨੂੰ ਮੈਂ ਕਿਵੇਂ ਗਾਵਾਂ, ਕਿਵੇਂ ਪ੍ਰਗਟ ਕਰਾਂ? ਫਿਰ ਵੀ ਸਾਹਿਬ ਕਹਿੰਦੇ ਨੇ, ਇੱਕ ਰਸਨਾ ਨਾਲ ਗਾਂਦਿਆਂ ਗਾਂਦਿਆਂ ਚਿੱਤ ਤੇਰੇ ਚਰਨਾਂ 'ਚ ਜੁੜਿਆ। ਇਸ ਤਰੀਕੇ ਨਾਲ ਅਸੀਂ ਸੰਸਾਰ ਸਾਗਰ ਤੋਂ ਪਾਰ ਹੋ ਗਏ, ਉਤਰ ਗਏ।